ਨਿੱਕਰਾਂ ਪਾ ਕੇ ਆਏ ਚੋਰ, ਕਰ ਗਏ ਵੱਡਾ ਕਾਰਾ, CCTV ਦੇਖ ਉੱਡ ਜਾਣਗੇ ਹੋਸ਼। ਕਾਲਾ ਕੱਛਾ ਗੈਂਗ ਤੋਂ ਬਾਅਦ ਹੁਣ ਨਿੱਕਰ ਚੋਰ ਗੈਂਗ ਦੀ ਦਹਿਸ਼ਤ ਸ਼ੁਰੂ ਹੋ ਗਈ ਹੈ। ਇੱਕ ਮਹੀਨੇ ਦੇ ਵਿੱਚ ਤੀਜੀ ਵੱਡੀ ਵਾਰਦਾਤ ਨੂੰ ਇਸ ਗਿਰੋਹ ਦੇ ਵੱਲੋਂ ਅੰਜਾਮ ਦਿੱਤਾ ਗਿਆ। CCTV ਕੈਮਰੇ ਦੇ ਵਿੱਚ ਘਟਨਾ ਕੈਦ ਹੋ ਗਈ ਹੈ। ਤੁਹਾਨੂੰ ਸਭ ਤੋਂ ਪਹਿਲਾਂ ਇਸ ਘਟਨਾ ਦੀ CCTV ਵੀਡੀਓ ਦਿਖਾਉਂਦੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹਨਾਂ ਚੋਰਾਂ ਨੇ ਨਿੱਕਰਾਂ ਪਾਈਆਂ ਹੋਈਆਂ ਨੇ ਅਤੇ ਘਰ ਦੇ ਵਿੱਚ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਇਹਨਾਂ ਸਾਰਿਆਂ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਸਮੇਂ ਟੀ-ਸ਼ਰਟਾਂ ਦੇ ਨਾਲ ਨਿੱਕਰਾਂ ਪਾਈਆਂ ਹੋਈਆਂ ਨੇ। ਪਿਛਲੇ ਦਿਨ ਇਸ ਗਿਰੋਹ ਨੇ ਹਾਈਵੇ ਤੇ ਗੋਪਾਲ ਐਨਕਲੇਵ ਕਲੋਨੀ ਦੇ ਵਿੱਚ ਰਹਿਣ ਵਾਲੇ ਐਨਆਰਆਈ ਪਰਿਵਾਰ ਦੇ ਬੰਗਲੇ ਨੂੰ ਨਿਸ਼ਾਨਾ ਬਣਾਇਆ, ਜਿੱਥੋਂ ਉਹਨਾਂ ਨੇ ਸਤਾਈ ਤੋਲੇ ਸੋਨਾ, ਤਿੰਨ ਲੱਖ ਰੁਪਏ ਦੀਆਂ ਘੜੀਆਂ ਅਤੇ ਤਿੰਨ ਲੱਖ ਰੁਪਏ ਤੋਂ ਵੱਧ ਦੀ ਨਕਦੀ ਲੁੱਟ ਲਈ। ਜਲੰਧਰ ਦੇ ਫਿਲੌਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪੁਲਿਸ ਕੋਲ ਦਰਜ ਕਰਵਾਈ ਗਈ ਆਪਣੀ ਸ਼ਿਕਾਇਤ ਦੇ ਵਿੱਚ ਗੋਪਾਲ ਐਨਕਲੇਵ ਦੇ ਰਹਿਣ ਵਾਲੇ ਮਾਈਕਲ ਦੀ ਪਤਨੀ ਨੀਤੂ ਥਾਪਰ ਨੇ ਦੱਸਿਆ ਕਿ ਉਸ ਦਾ ਪਤੀ ਕੰਮ ਲਈ ਅਮਰੀਕਾ ਦੇ ਵਿੱਚ ਵਿਦੇਸ਼ ਰਹਿੰਦਾ ਹੈ। ਉਹ ਆਪਣੀ ਇਕਲੌਤੀ ਧੀ ਦੇ ਨਾਲ ਘਰ ਦੇ ਵਿੱਚ ਇਕੱਲੀ ਰਹਿੰਦੀ ਹੈ। ਉਸਨੇ ਆਪਣੇ ਘਰ ਦੀ ਉੱਪਰਲੀ ਮੰਜ਼ਿਲ ਤੇ ਮਨੀਸ਼ ਕੁਮਾਰ ਨਾਂ ਦੇ ਇੱਕ ਮੁੰਡੇ ਨੂੰ ਪੀਜੀ ਵਜੋਂ ਰੱਖਿਆ ਹੋਇਆ ਹੈ। ਗਿਆਰਾਂ ਜੁਲਾਈ ਨੂੰ ਉਸਦੀ ਭਰਜਾਈ ਆਪਣੇ ਪਰਿਵਾਰ ਦੇ ਨਾਲ ਵਿਦੇਸ਼ ਤੋਂ ਉਸ ਨੂੰ ਮਿਲਣ ਆਈ। ਇਸ ਕਾਰਨ ਉਸਨੇ ਕਸ਼ਮੀਰ ਜਾਣ ਦੀ ਯੋਜਨਾ ਬਣਾਈ। ਨੀਤੂ ਨੇ ਦੱਸਿਆ ਕਿ ਤੇਰਾਂ ਜੁਲਾਈ ਨੂੰ ਉਸਨੇ ਪੂਰੇ ਘਰ ਦੀ ਜ਼ਿੰਮੇਵਾਰੀ ਮਨੀਸ਼ ਨੂੰ ਸੌਂਪ ਦਿੱਤੀ, ਜੋ ਉਸਦੇ ਪੀਜੀ ਦੇ ਵਿੱਚ ਰਹਿੰਦਾ ਹੈ, ਅਤੇ ਆਪਣੀ ਭਰਜਾਈ ਦੇ ਨਾਲ ਕਸ਼ਮੀਰ ਚਲੀ ਗਈ। ਸਤਾਰਾਂ ਜੁਲਾਈ ਦੀ ਸਵੇਰ ਨੂੰ ਮਨੀਸ਼ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਲੁਟੇਰੇ ਉਹਨਾਂ ਦੇ ਘਰ ਆਏ ਨੇ, ਜਿਨ੍ਹਾਂ ਨੇ ਉਸ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਘਰ ਦੇ ਵਿੱਚ ਪਿਆ ਸਾਰਾ ਸਮਾਨ ਲੁੱਟ ਗਿਆ ਤੇ ਭੱਜ ਗਏ। ਥਾਣਾ ਇੰਚਾਰਜ ਭੂਸ਼ਣ ਕੁਮਾਰ ਨੇ ਕਿਹਾ ਕਿ ਉਹਨਾਂ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਲਦ ਹੀ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। News desk report, live Punjabi T V.
ਹਾਂਜੀ, ਮੇਰਾ ਨਾਮ ਨੀਤੂ ਥਾਪਰ ਹੈ ਜੀ। ਮੈਂ Gopal Enclave G T Road near Pepsi factory ਦੀ ਵਸਨੀਕ ਹਾਂ ਤੇ ਮੈਂ ਇੱਥੇ ਚੌਦਾਂ ਸਾਲ ਤੋਂ ਰਹਿ ਰਹੀ ਹਾਂ ਸਰ, ਤੇ ਚੌਦਾਂ ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ ਸੋਲਾਂ ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਹੈ। ਚੋਰੀ ਚੋਰੀ ਹੋਈ ਹੈ, ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ, ਜਿਸ ਵਿੱਚ
ਕੀ ਕੀ ਸਮਾਨ ਚੋਰੀ ਹੋਇਆ? ਕੌਣ ਸੀ ਤੇ ਘਰ 'ਚ?
ਘਰ ਵਿੱਚ ਜੀ ਕੋਈ ਨਹੀਂ ਸੀ। ਮੇਰੇ ਗੈਸਟ ਆਏ ਹੋਏ ਐਨ ਆਰ ਆਈ, ਮੇਰੀ ਨਨਾਣ ਆਈ ਹੋਈ ਹੈ, ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਹੈ। ਤੇ ਘਰ ਦੇ ਵਿੱਚ ਮੇਰਾ ਇੱਕ ਅਮ, ਕਿਰਾਏਦਾਰ ਹੈ, ਮਤਲਬ ਪੰਜ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ, ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ, ਬਾਹਰ ਦੀ ਲੌਕ ਲਗਾ ਕੇ ਉਹਨੂੰ ਸਵੇਰੇ ਪਤਾ ਲੱਗਾ, ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ, ਕਿ ਮੈਨੂੰ ਕਿਸੇ ਨੇ ਬਾਹਰੋਂ ਲੌਕ ਕੀਤਾ ਹੋਇਆ ਆ।
ਕਿੰਨੇ ਗੋਲਡ ਤੋਲਾ ਸੀਗਾ, ਗੋਲਡ ਤੋਲੇ ਸੋਨਾ ਸੀਗਾ ਤੇ ਕੀ ਕੀ ਹੋਰ ਚੋਰੀ ਹੋਇਆ?
ਸੋਨਾ ਤਕਰੀਬਨ ਜੀ ਅ, ਨਨਾਣ ਹੁਣਾਂ, ਮੇਰੇ ਨਨਾਣ ਸੀ, ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉੱਥੋਂ ਨਾਲ ਲੈ ਆਏ ਸੀ ਸੋਨਾ।
ਹੂੰ
ਜੋ ਮੇਰਾ ਘਰ ਦੇ ਵਿੱਚ ਸੋਨਾ ਪਿਆ ਸੀ, ਸਾਡਾ ਤਕਰੀਬਨ ਪਲੱਸ ਤੀਹ ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ ਚੋਂ ਚੋਰੀ ਹੋਇਆ ਆ।
ਹੂੰ
ਤੇ ਉਸ ਤੋਂ ਬਿਨਾਂ ਮੇਰੀ ਬੇਟੀ ਬਾਹਰ ਜਾ ਕੇ ਆਈ ਆ, ਮੇਰੇ ਕੋਲ ਡਾਲਰ ਸੀ, ਮੇਰੀ ਨਨਾਣ ਹੁਣਾਂ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ।
ਕਿੰਨੇ ਕੁ ਡਾਲਰ ਹੋਣਗੇ ਅੰਦਾਜ਼ਾ ਅੰਦਾਜ਼ਾ ਐਸਟੀਮੇਟ?
ਐਸਟੀਮੇਟ ਜੀ ਦੋ ਹਜ਼ਾਰ ਡਾਲਰ।
ਦੋ ਹਜ਼ਾਰ ਡਾਲਰ ਇੰਡੀਅਨ?
ਹਾਂਜੀ, ਕਿਉਂਕਿ ਇੰਡੀਅਨ ਰੁਪੀਸ ਤੋਂ ਅਲੱਗ ਸੀਗਾ, ਇੰਡੀਅਨ ਰੁਪੀਸ ਡੇਢ ਲੱਖ ਦੇ ਕਰੀਬ ਸੀਗਾ, ਕਿਉਂਕਿ ਮੇਰੀ ਨਨਾਣ ਨੇ ਸੀ ਜੋ ਉਹਨਾਂ ਨੇ ਆਪਣਾ ਕੈਸ਼ ਜਿਹੜਾ ਸੀਗਾ, ਆਪਣਾ ਡਾਲਰ ਸੀ, ਉਹ ਥੋੜਾ ਕੈਸ਼ ਕਰਵਾਇਆ ਹੋਇਆ ਸੀਗਾ।
ਠੀਕ ਹੈ ਜੀ। ਕੈਸ਼ ਕਰਵਾਇਆ।
ਹਾਂਜੀ, ਉਹਦੇ ਕਰੀਬ ਡੇਢ ਦੋ ਲੱਖ ਰੁਪਇਆ ਕੈਸ਼ ਸਾਡਾ ਇੰਡੀਅਨ ਸੀ, ਬਾਕੀ ਬਾਹਰ ਵਾਲਾ ਸੀਗਾ ਡਾਲਰ।
ਜਿਹੜੇ ਕੈਮਰੇ CCTV ਕੈਮਰੇ ਵਿੱਚ ਨਜ਼ਰ ਆ ਰਹੇ ਆ, ਕੁਝ ਪੰਜ ਛੇ ਵਿਅਕਤੀ ਆ ਜਿਹੜੇ ਜਿਨ੍ਹਾਂ ਨੇ ਨਿੱਕਰਾਂ ਪਾਈਆਂ ਔਰ ਟੀ-ਸ਼ਰਟਾਂ ਪਾਈਆਂ ਹੋਈਆਂ, ਉਹ ਪਿੰਡ ਦੇ ਮਹੱਲੇ ਆਪਣੇ ਅਹ, ਤੁਹਾਡੇ ਰੂਮ ਦੇ ਵਿੱਚ ਘੁੰਮ ਰਹੇ ਆ, ਕੀ ਲੱਗਦਾ ਤੁਸੀਂ?
ਹਾਂਜੀ ਹਾਂਜੀ ਉਹਨਾਂ ਨੂੰ ਉਹ ਬਿਲਕੁਲ ਬੇਫਿਕਰ ਹੋ ਕੇ ਆਏ ਹੋਏ ਸੀਗੇ। ਦੋ ਘੰਟੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਲਗਾਏ ਨੇ। ਅ, ਖਿੜਕੀ ਬਿਲਕੁਲ ਮੇਰੀ ਤੋੜ ਕੇ, ਕੱਢ ਕੇ ਖਿੜਕੀ ਨੂੰ ਬਾਹਰਲੇ ਕਮਰੇ ਦੀ ਨੂੰ, ਤੇ ਉਹ ਉਹਨਾਂ ਨੇ ਐਂਟਰੀ ਕੀਤੀ ਆ। ਉਸ ਤੋਂ ਬਾਅਦ ਉਹ ਮੇਰੇ ਘਰ ਦੇ ਅੰਦਰ ਘੁੰਮਦੇ ਰਹੇ ਨੇ, ਫਿਰ ਮੇ ਮੇਰੇ ਰੂਮ ਦੇ ਵਿੱਚ ਚੋਰੀ ਕਰਨ ਗਏ ਨੇ ਸਾਰੀ। ਪੂਰੇ ਦੋ ਘੰਟੇ ਬੇਖੌਫ ਹੋ ਕੇ ਉਹ ਬੰਦੇ ਘੁੰਮੇ ਨੇ ਪੰਜ।
ਕੀ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਗਈ?
ਪ੍ਰਸ਼ਾਸਨ ਨੂੰ ਹਾਂਜੀ, ਅਸੀਂ ਉਸੇ ਮਾਰਨਿੰਗ ਹੀ ਇਤਲਾਹ ਦੇ ਦਿੱਤੀ ਸੀ ਸੋਲਾਂ ਤਰੀਕ ਨੂੰ, ਤੇ ਫਿਰ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੋਈ ਆ। ਉਹ ਸਾਡੇ ਨਾਲ ਹੈ, ਕੰਮ ਕਰ ਰਹੇ ਨੇ, ਪਰ ਮੇਰੀ ਪ੍ਰਸ਼ਾਸਨ ਨੂੰ ਫਿਰ ਵੀ ਇਸ ਜ਼ਰੀਏ ਵੀ ਥੋੜਾ ਇਹ ਆ ਕਿ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਫੜਿਆ ਜਾਏ।
ਕਿੰਨੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਹ ਮੈਨੂੰ ਜਾਣਕਾਰੀ ਚਾਹੀਦੀ।
ਇਹ ਤੀਹ ਪਲੱਸ ਦਾ ਨੁਕਸਾਨ ਹੋ ਗਿਆ ਜੀ, ਤੀਹ ਲੱਖ ਦਾ ਤਾਂ ਅਸੀਂ ਸੋਨੇ ਦਾ ਹੀ ਤੁਹਾਨੂੰ ਦੱਸ ਰਹੇ ਹਾਂ, ਕਿਉਂਕਿ ਮੇਰੇ ਜਿਹੜੇ ਨਨਾਣ ਆ, ਮੇਰੀ ਬੇਟੀ ਆ, ਇਹਨਾਂ ਦੀਆਂ ਵਾਚ ਬਹੁਤ ਬ੍ਰਾਂਡਡ ਸੀਗੀਆਂ, ਜਿਨ੍ਹਾਂ ਵਿੱਚੋਂ ਵਾਚ ਸੱਠ ਹਜ਼ਾਰ ਸੱਤਰ ਹਜ਼ਾਰ ਵਾਲੀਆਂ ਤਾਂ ਵਾਚ ਹੀ ਸੀਗੀਆਂ, ਜਿਹਦੇ ਵਿੱਚੋਂ ਕਿ ਅੱਠ ਵਾਚ ਮੇਰੀ ਬੇਟੀ ਦੀਆਂ ਸੀਗੀਆਂ ਤੇ ਅੱਠ ਦੇ ਕਰੀਬ ਹੀ ਵਾਚ ਮੇਰੀ ਅ, ਨਨਾਣ ਦੀ ਫੈਮਿਲੀ ਬਾਹਰੋਂ ਜਿਹੜੀ ਆਈ ਹੋਈ ਆ ਉਹ ਲੈ ਕੇ ਆਈ ਹੋਈ ਸੀ ਆਪਣੇ ਨਾਲ।
ਹੂੰ ਹੂੰ ਹੂੰ
ਉਹ ਸਾਰੀ ਵਾਚ ਵੀ ਚੋਰੀ ਕੀਤੀ ਗਈ ਹੈ। ਬ੍ਰਾਂਡਡ ਜਿੰਨਾ ਸਮਾਨ ਸੀ ਸਾਰਾ ਲੈ ਗਏ ਆ।
ਜਿਹੜੀ CCTVFootage ਹੈ ਜਿਹੜੀ ਉਹ ਅਹ, ਘੁੰਮ ਰਿਹਾ ਵਿੱਚ ਵਿਅਕਤੀ, ਉਹ ਪੁਲਿਸ ਵਾਲੇ ਲੈ ਗਏ ਟਰੇਸ ਕਰਕੇ, ਇਹਨੂੰ ਚੈਕਿੰਗ ਕਰਕੇ?
ਹਾਂਜੀ, ਪੁਲਿਸ, ਹਾਂਜੀ, ਪੁਲਿਸ ਸਾਰਾ ਟਰੇਸ ਕਰਕੇ ਲੈ ਗਈ ਆ।
ਹਾਂਜੀ।
ਪੁਲਿਸ ਵੀਡੀਓ ਬਣਾ ਕੇ ਲੈ ਗਈ ਹੈ।
ਕੋਈ ਤੁਹਾਨੂੰ ਸ਼ੱਕ ਕਿਹਦੇ ਤੇ, ਕੌਣ ਹੈ ਵਿਅਕਤੀ, ਕੋਈ ਪਤਾ ਕੋਈ ਤੁਹਾਨੂੰ ਕਿ ਜਿਹੜਾ ਜਿੱਤੇ ਸ਼ੱਕ ਹੋ ਸਕੇ ਤੁਹਾਨੂੰ?
ਅ, ਫਿਲਹਾਲ ਤਾਂ ਸਾਨੂੰ ਹਾਲੇ ਵੀਡੀਓ ਹੀ ਆ ਰਹੀਆਂ ਇਸ ਗਰੁੱਪ ਦੀਆਂ, ਕਿਉਂਕਿ ਇਹ ਕਦੇ ਕਿਤੇ ਚੋਰੀ ਕਰ ਰਿਹਾ, ਕਦੇ ਕਿਤੇ ਚੋਰੀ ਕਰ ਰਿਹਾ ਆ। ਬਾਕੀ ਪੁਲਿਸ ਸਾਡੀ ਪੂਰੀ ਹੈਲਪ ਕਰ ਰਹੀ ਆ। ਉਹਨਾਂ ਨੂੰ ਸ਼ਾਇਦ ਕੁਝ ਪਤਾ ਲੱਗ ਰਿਹਾ ਹੈ ਤਾਂ ਉਹ ਕਹਿੰਦੇ ਸੀ ਕਿ ਅਸੀਂ ਜਲਦੀ ਤੋਂ ਜਲਦੀ ਅ, ਤੁਹਾਡੀ ਹੈਲਪ ਕਰਾਂਗੇ।
सर, मेरा नाम मनीष कुमार है। मैं बेसिकली यहाँ पे रहता हूँ, ऑलमोस्ट सात साल हो गए मेरे को यहाँ रहते हुए एज ए रेंटल। सोलह तारीख की रात को जब मैं सोया था तो सब ठीक था, सब नॉर्मल था। मैंने सब लॉक वगैरह लगा के अपनी कैमरा वगैरह सब ऑन होते जैसे यूजुअली।
पर रात को जब मैं सवेरे जब उठा सतारह तारीख की सवेरे, तो मेरा दरवाज़ा नहीं खुल रहा था। तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है। तो घर पे तो कोई था नहीं, तो मेरा लॉक कैसे लग गया फिर बाहर से? तो फिर मैंने बाहर आसपास लोगों को जो मेरे नोन में है, यहाँ पे ए डी जी पी जी हैं और यहाँ साथ में मेरे नोन है, तो मैंने उनको कॉल किया सुबह सुबह। तो फिर वो एक लड़के ने मेरा फ़ोन उठाया, तो वो फ़ोन जैसे ही उसने उठाया तो फिर वो भागे हुए आया, तो उसने देखा ऊपर आके। मैंने उसको बोला कि मैं के गेट वगैरह देख, सब कुछ देख, क्योंकि मैं तो लॉक हूँ तो मेरे को पता नहीं है। तो वो फिर आया तो उसने देखा कि गेट वगैरह, भैया गेट तो खुला पड़ा है सारा कुछ। फिर वो ऊपर आया और उसने <clears throat> मतलब मेरे को पूछा कि आप कौन से कमरे में हो? तो मैं ऊपर वाले कमरे में जहाँ सोता था, उसको पता था कि मैं कहाँ सोता हूँ। तो फिर वो आया, उसने वो दरवाज़ा धक्के मार के उसने तोड़ा। तो जब तोड़ा तो फिर हम बाहर आए, फिर हमने सब देखा, मेरे साथ वो भी था। हम तो हमने सारे रूम्स देखे, रूम्स में घूमे, तो हमें सब पता लगा कि यहाँ पे तो चोरी हो गई है।
हाँ।
अब चोरों ने किस हिसाब से कैसे निकले थे, हमें उस टाइम पे ये सिचुएशन।
अंदाजा कितना का नुकसान हो गया, क्या क्या लग गया वो वहाँ से?
अंदाज़ा तो जी ओनर जो है वो उन्होंने आपको बताया होगा, क्योंकि उनका ही एस्टिमेट था, मेरा तो इसमें कुछ था नहीं लॉस, क्योंकि मैं
फिलहाल जो CCTV कैमरा उसमें दिखाई कितने देते, कितने लोग हैं?
पांच लोग सर उसमें कंफर्म हो गए, क्योंकि मेरे अकॉर्डिंग उनको शायद ये पता नहीं लगा कि अंदर वाला कैमरा ऑन है, क्योंकि उनको ये वो पहले तो हमें सुबह सुबह तो हमें समझ ही नहीं आया कि कहाँ से आए हैं, पर लेकिन जब सुबह साढ़े आठ बजे के करीब सब सब लोग यहाँ इकट्ठे हो गए तो सब आसपास घूमने लगे कि कहाँ से आए होंगे।
किधर भी आए आए कि कहाँ से?
तो यहाँ पीछे एक खिड़की है, वो खिड़की उन्होंने तोड़ के वो अंदर घुसे हैं।
तो पुलिस वालों को जानकारी दे दी थी?
हाँ जी, पुलिस वालों को सर सुबह ही जानकारी दे दी थी उसी टाइम, और पुलिस वाले आ भी गए थे।
तो आपको किसी पे शक हो, कौन सा कोई ऐसा का व्यक्ति हो जो आपके बारे में जानता?
सर सात साल सात साल में सर हमने ऐसा कभी ऐसा इंसिडेंस ना देखा और ना ही हमने ऐसा कभी।
किसी को मालूम हो भाई इनके घर में परिवार कहीं बाहर गया हुआ है, आप अकेले हो, किसी को मालूम हो?
तो ये तो सर देखो, आसपास के लोगों को, कॉलोनी को तो ऑलमोस्ट सभी को पता था कि नीतू दीदी नहीं है यहाँ पे।
क्या मांग कर रहे हो?
जी जो भी है कार्रवाई होनी चाहिए, पुलिस जो है वो इन्वेस्टिगेशन कर भी रही है और बहुत ज़्यादा हेल्प कर रही है पुलिस, तो आगे भी पुलिस ऐसी हेल्प करती रहे तो जानकारी में बहुत।
ਮੇਰਾ ਨਾਮ ਹੈਗਾ ਜੀ ਭੂਸ਼ਣ ਕੁਮਾਰ, ਮੈਂ ਐਸਐਚਓ ਫਿਲੌਰ ਜੀ। ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ ਸੋਲਾਂ ਤਰੀਕ ਰਾਤ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਘਰ 'ਚ ਵੜ ਕੇ ਚੋਰੀ ਕੀਤੀ ਗਈ, ਜਿਸ ਸੰਬੰਧੀ ਜਿਹੜੀ ਐਫ ਆਈ ਆਰ ਦੋ ਸੌ ਚੌਵੀ ਉਹ ਹੀ ਦਰਜ ਕੀਤੀ ਸੀ ਤੇ ਜਿਹੜੀ ਆਪਣੇ ਹੈਗੇ ਨੇ ਨੀਤੂ ਥਾਪਰ ਦੇ ਬਿਆਨ ਤੇ ਪਰਚਾ ਦਰਜ ਹੋਇਆ।
ਠੀਕ ਹੈ। ਹੂੰ। ਹੂੰ।
ਤਫਤੀਸ਼ ਸਾਡੀ ਚੱਲਦੀ ਪਈ ਹੈ ਤੇ ਛੇਤੀ ਇਹਨੂੰ ਹੱਲ ਕੀਤਾ ਜਾਵੇਗਾ।
ਪਰਿਵਾਰ ਨੇ ਦੱਸਿਆ ਕਿੰਨੇ ਕੁ ਲੱਖ ਦੀ ਹੋ ਗਈ ਚੋਰੀ ਅੰਦਾਜ਼ੇ?
ਸਾਨੂੰ ਇਹਨਾਂ ਦੱਸਿਆ ਵੀ ਗਹਿਣੇ ਚੋਰੀ, ਬਾਅਦ ਚ ਸਾਨੂੰ ਲਿਸਟ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ।
ਇਹ ਜਿਹੜੀ CCTV ਕੈਮਰੇ ਦੀ ਫੁਟੇਜ ਆ, ਕਿੰਨੇ ਪੰਜ ਛੇ ਜਣੇ ਜਿਹੜੇ ਨਿੱਕਰਾਂ ਪਾਈਆਂ ਉਹ ਘੁੰਮ ਰਹੇ ਆ, ਉੱਥੇ ਵੀ ਉਹ CCTV ਕੈਮਰੇ 'ਚ ਦਿਖਾਈ ਦਿੱਤੇ।
CCTV ਉਹਨਾਂ ਦੇ ਘਰ ਲੱਗਾ ਹੋਇਆ, ਫੋਟੋ ਚੈੱਕ ਕੀਤੇ ਆ, ਉਹਦੇ ਵਿੱਚ ਕਰੀਬ ਪੰਜ ਜਿਹੜੇ ਹੈਗੇ ਨੇ ਮੁੰਡੇ ਨੇ, ਜਿਨ੍ਹਾਂ ਦੀ ਉਮਰ ਕੋਈ ਤੀਹ, ਪੈਂਤੀ ਤੋਂ ਚਾਲੀ ਦੇ ਵਿੱਚ ਹੈਗੀ ਹੈ।
ਹਾਂਜੀ। ਹਾਂਜੀ।
ਤੇ ਉਹਨਾਂ ਪਿੱਛੇ ਅਸੀਂ ਮੁਖਬਰ ਵੀ ਆਪਣੇ ਲਾਏ ਆ।
ਅੱਛਾ, ਕੀ ਲੱਗਦਾ ਲੱਗੇ ਲਗਭਗ ਲੱਗੇ?
ਕੋਸ਼ਿਸ਼ ਜਾਰੀ ਹੈ ਜੀ, ਜਿੰਨੀ ਜਲਦੀ ਹੋ ਸਕੇ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ।